ਕਿਸੇ ਬੰਦੇ ਨੇ ਜਨੇਊ ਪਾਇਆ ਵਾ, ਉਹ ਇਹਦੇ ਕੋਲ ਚਲੇ ਜਾਵੇ। ਇਹ ਜਨੇਊ ਤਾਰਨ ਵਾਲਿਆਂ ਚੋਂ ਗੁਰੂ ਸਾਡੇ ਨੇ ਜਨੇਊ ਦੀ ਰੱਖਿਆ ਕਰੀ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ। ਗੁਰੂ ਤੇਗ ਬਹਾਦਰ ਸਾਹਿਬ ਦਾ
ਪਰ ਉਹ ਜ਼ੁਲਮ ਦੇ ਖਿਲਾਫ ਸੀ। ਜਦੋਂ ਕੋਈ ਧੱਕੇ ਨਾਲ ਤਾਰ ਰਿਹਾ ਤਾਂ ਉਦੋਂ ਗੁਰੂ ਸਾਹਿਬ ਨੇ ਕਿਹਾ ਵੀ ਮੈਂ ਹੈਗਾ ਤੁਹਾਡੇ ਲਈ।
ਤਿਲਕ ਜੰਜੂ ਦੀ ਰਾਖਾ ਜਿਹੜਾ ਹੈ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਾ। ਗੁਰੂ ਤੇਗ ਬਹਾਦਰ ਸਾਹਿਬ ਕਿਹੜੇ ਪਰਿਵਾਰ ਚ ਆਏ? ਤੇਗ ਬਹਾਦਰ ਨੇ ਉਹ। ਮੇਰੀ ਗੱਲ ਸਾਹਮਣੇ ਆ, ਆਪਾਂ ਬਲਾਈਂਡ ਨਾ ਹੋਈਏ। ਪੰਜੇ ਜਿਹੜੇ ਪਿਆਰੇ ਨੇ ਕਿੱਥੋਂ ਆਏ ਨੇ? ਸਨਾਤਨ ਚੋਂ ਆਏ ਨੇ। ਗੁਰੂ ਸਾਹਿਬ ਸਨਾਤਨ ਚੋਂ ਆਏ ਨੇ।
ਜੇ ਗੁਰੂ ਸਾਹਿਬ ਸਨਾਤਨ ਚੋਂ ਆਏ ਨੇ, ਫਿਰ ਤਾਂ ਗੁਰੂ ਨਾਨਕ ਸਾਹਿਬ ਨੇ ਜਨੇਊ ਪਾ ਲੈਣਾ ਸੀ।
ਕੋਈ ਐਦਾਂ ਦੀ ਗੱਲ ਨਹੀਂ ਹੁੰਦੀ ਹੈਗੀ।
ਉਹਨਾਂ ਨੇ ਨਹੀਂ ਪਾਇਆ।
ਜੋ ਤ੍ਰੇਤੇ ਦੇ ਵਿੱਚ ਰਾਮਚੰਦਰ ਭਗਵਾਨ ਦੇ ਰੂਪ ਚ ਆਏ, ਉਹ ਦਵਾਪਰ ਚ ਕ੍ਰਿਸ਼ਨ ਜੀ ਬਣ ਕੇ ਆਏ। ਉਹ ਦੋਨਾਂ ਦਾ ਆਪਸੀ ਜਿਹੜਾ ਹੈਗਾ ਕਦੇ ਨਹੀਂ ਹੁੰਦਾ। ਕਲਯੁਗ ਦਾ ਅਵਤਾਰ ਹੈ। ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਆਏ, ਉਹ ਇੱਕ ਨਵੀਂ ਲੀਲਾ ਰਚਣ ਆਏ ਨੇ। ਅਕਾਲ ਪੁਰਖ ਹੈ ਉਹ। ਉਹ ਇਹਨਾਂ ਬੰਦਿਆਂ ਵਾਂਗ ਥੋੜੀ ਉਹਨਾਂ ਦੀ ਤੁਲਨਾ ਕਰੀ ਜਾ ਸਕਦੀ ਆ। ਇਹ ਤਾਂ ਹੈਗੇ ਲੋਕਾਂ ਦੇ ਜਨੇਊ ਉਤਾਰਨ ਵਾਲੇ ਚ। ਹਰਜੀਤ ਸਿੰਘ ਕਹਿੰਦਾ ਵੀ ਅਸੀਂ ਜਨੇਊ ਉਤਾਰ ਨਹੀਂ ਦੇਣਾ, ਅਸੀਂ ਬਚਾਉਣ ਵਾਲਿਆਂ ਚ। ਇਹ ਮੰਦਿਰ ਢਵਾਉਣ ਵਾਲਿਆਂ ਚ, ਅਸੀਂ ਮੰਦਿਰ ਬਣਵਾਉਣ ਵਾਲਿਆਂ ਚ।